ਸੋਸ਼ਲ ਮੀਡੀਆ ਦਾ ਜਿਹੜਾ ਪਲੇਟਫਾਰਮ ਹੈ ਨਾ, ਉਹਦਾ ਵੀ ਮਿਸਯੂਜ਼ ਹੋ ਜਾਂਦਾ, ਉਹਦੀ ਵੀ ਦੁਰਵਰਤੋਂ ਹੋ ਜਾਂਦੀ ਹੈ। ਕਈ ਵਾਰੀ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ, ਵਿਊਜ਼ ਦੇ ਚੱਕਰ ਦੇ ਵਿੱਚ, ਛੇਤੀ ਛੇਤੀ ਹਾਈਲਾਈਟ ਹੋਣ ਦੇ ਚੱਕਰ ਦੇ ਵਿੱਚ ਕੁਛ ਚੀਜ਼ਾਂ ਇਹੋ ਜਿਹੀਆਂ ਵੀ ਬਿਨਾਂ ਸੋਚੀਆਂ ਸਮਝੀਆਂ ਅੱਗੇ ਕਰ ਦਿੰਦੇ ਹਾਂ ਅਸੀਂ, ਜਿਹੜੀਆਂ ਕਿਸੇ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦੀਆਂ ਨੇ, ਕਿਸੇ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਂਦੀਆਂ ਨੇ। ਆਪ ਇੱਕ ਚੱਲ ਤੁਸੀਂ ਦੇਖਿਆ ਹੋਣਾ ਚਰਚਾ, Harbhajan ਮਾਨ ਦੀ ਬੇਟੀ ਦੀ ਕੋਈ ਇੱਦਾਂ ਕੋਈ ਫੋਟੋ ਕਿਸੇ ਨੇ ਪਾਤੀ ਹੈ ਨਾ, ਅਤੇ ਉਹ ਕਾਫੀ ਕਹਿ ਲਓ ਨਾ ਵੀ ਮਨ ਦੇ ਵਿੱਚ ਜਿਹੜਾ ਗੁੱਸਾ ਹੁੰਦਾ, ਆਕਰੋਸ਼ ਹੁੰਦਾ, Harbhajan ਮਾਨ ਹੋਰਾਂ ਨੇ ਉਹ ਕੱਢਿਆ। ਸਾਫ਼ ਸੁਥਰਾ ਗਾਇਕ ਹੈ, ਸਾਫ਼ ਸੁਥਰੀ ਗਾਇਕੀ ਉਹਨੇ ਕੀਤੀ ਅਤੇ ਕੁਛ ਸੋਸ਼ਲ ਪਲੇਟਫਾਰਮਸ ਦੇ ਵਿਰੁੱਧ ਵੀ ਉਹਨਾਂ ਨੇ ਮਾਣਹਾਨੀ ਦਾ ਕੇਸ ਵੀ ਕੀਤਾ।
ਨਹੀਂ ਸਰ, ਗਾਇਕੀ ਤੇ ਚਲੋ ਕੋਈ ਗੱਲ ਨਹੀਂ, ਕਿਸੇ ਦੀ ਵਿਵਾਦਤ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਕੋਈ ਤੁਹਾਡੇ ਹਿਸਾਬ ਨਾਲ ਗਾਊਗਾ।
ਜੀ, ਪਰ ਹੂੰ ਹੂੰ ਬਿਲਕੁਲ।
ਮੰਨ ਲਓ ਕੋਈ ਗਾਇਕ ਹੈ, ਉਹਦੇ ਗਾਣੇ ਆਪਾਂ ਨਾ ਪਸੰਦ ਕਰੀਏ ਤਾਂ ਕੀ ਅਸੀਂ ਉਹ ਸਾਡੀ ਜ਼ਮੀਰ ਅਲਾਉ ਕਰਦੀ ਹੈ ਕਿ ਅਸੀਂ ਉਹਨਾਂ ਦੇ ਬੱਚਿਆਂ ਦੀ ਇੱਜ਼ਤ ਨਿਲਾਮ ਕਰਕੇ, ਉਹਨਾਂ ਦੇ ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ, ਕਿ ਅਸੀਂ ਉਹਨਾਂ ਦੇ ਬੱਚਿਆਂ ਦੀ ਇੱਜ਼ਤ ਨਿਲਾਮ ਕਰਕੇ ਆਪਣੇ ਬੱਚਿਆਂ ਦੀ ਰੋਟੀ ਦਾ ਜੁਗਾੜ ਕਰੀਏ?
ਹੂੰ ਬਿਲਕੁਲ ਨਹੀਂ। ਜੀ ਜੀ ਬਿਲਕੁਲ। ਹੂੰ ਬਿਲਕੁਲ ਸਹੀ।
ਠੀਕ ਹੈ ਨਾ? ਮੰਨ ਲਓ ਇੱਕ ਗਾਇਕ ਹੈ, ਤੁਹਾਨੂੰ ਉਹਦਾ ਕੰਮ ਪਸੰਦ ਨਹੀਂ ਹੈ, ਫਰਜ਼ ਕਰੋ ਮੇਰਾ ਹੀ ਹੈ, ਮੇਰਾ ਕੰਮ ਤੁਹਾਨੂੰ ਨਾ ਪਸੰਦ ਹੈ, ਨਾ ਪਸੰਦ ਹੈ, ਠੀਕ ਹੈ, ਤੁਸੀਂ ਮੇਰਾ ਕੰਮ ਰੱਦ ਕਰ ਦਿਓ ਜੀ ਜਾਂ ਮੇਰੀ ਆਲੋਚਨਾ ਕਰ ਲਓ।
ਹੂੰ ਜੀ। ਕਿਸੇ ਵੀ ਫੀਲਡ ਦੇ ਬੰਦੇ ਦਾ ਹੋ ਸਕਦਾ। ਜੀ। ਹੂੰ
ਮੇਰੇ ਬੱਚੇ ਦੀਆਂ ਫੋਟੋਆਂ ਐਡਿਟ ਕਰਨੀਆਂ ਜਾਂ ਉਹਦੇ ਬਾਰੇ ਝੂਠੀ ਖਬਰ ਫੈਲਾ ਕੇ ਆਪਦੇ ਵਿਊਜ਼ ਹਾਸਲ ਕਰਨੇ, ਕੀ ਇਹ ਜ਼ਮੀਰ ਦਾ ਮਰਨਾ ਨਹੀਂ ਹੈ?
ਹੂੰ ਹੂੰ ਬਿਲਕੁਲ, ਬਹੁਤ ਮਾੜਾ ਵਰਤਾਰਾ।
ਫਿਰ ਦੂਜੀ ਗੱਲ ਇਹ ਹੈ ਕਿ Harbhajan ਮਾਨ ਨੂੰ ਮੈਂ ਵਿਅਕਤੀਗਤ ਤੌਰ ਤੇ ਜਾਣਦਾ, ਉਹ ਬੰਦਾ ਮਤਲਬ ਕਿ ਲੋਕਾਂ ਦੇ ਨਾਲ ਇਨ ਟੱਚ ਹੀ ਰਹਿਣ ਵਾਲਾ ਇਨਸਾਨ ਆ।
ਜੀ। ਬਿਲਕੁਲ।
ਤਾਂ ਮਤਲਬ ਕਿ ਕੋਈ ਗੱਲਬਾਤ ਹੁੰਦੀ ਆ ਤਾਂ ਤੁਸੀਂ ਸਿੱਧਾ ਉਹਨੂੰ ਮੈਸੇਜ ਕਰੋ ਬਈ ਸਿੰਗਰ ਨੂੰ ਕਿ ਤੁਹਾਡੇ ਬਾਰੇ ਵੀ ਆ ਗੱਲਬਾਤ ਹੋ ਰਹੀ ਹੈ ਜੀ।
ਹੂੰ ਜੀ।
ਅਗਲਾ ਰਿਪਲਾਈ ਨਹੀਂ ਕਰਦਾ, ਤੁਸੀਂ ਅਪਡੇਟ ਕਰ ਦਿਓ ਮਾਮਲੇ ਨੂੰ ਕਿ ਹਾਂਜੀ ਅਸੀਂ ਪੁੱਛਿਆ ਸੀ।
ਹੂੰ
ਤਾਂ ਗੱਲ ਇਹ ਹੈ ਕਿ ਇਹ ਜਿਹੜਾ ਵਰਤਾਰਾ ਚੱਲਦਾ ਪਿਆ ਹੈ ਸਰ, ਕੱਲੇ ਕੱਲੇ ਬੰਦੇ ਨੇ 10-10 ਤੇ ਚੈਨਲ ਬਣਾਏ ਨੇ, ਪੇਜ ਬਣਾਏ ਨੇ, ਕਿਉਂਕਿ ਹਰ ਉੱਥੇ ਕੀ ਕਰਦੇ ਆ, AI ਨਾਲ ਫੋਟੋਆਂ ਹੀ ਕਈ ਬਣਾ ਕੇ ਪਾਈ ਜਾਂਦੇ ਆ।
ਹੂੰ
ਆਹ ਦੇਖੋ ਜੀ ਪੰਜਾਬੀ ਸਬਜ਼ੀ ਵੇਚ ਰਿਹਾ ਜੀ, ਇਹਨੂੰ ਲਾਈਕ ਨਹੀਂ ਕਰੋਗੇ, ਸ਼ੇਅਰ ਨਹੀਂ ਕਰੋਗੇ?
ਪਾਈ ਜਾਂਦੇ। ਹੂੰ ਬਿਲਕੁਲ।
AI ਤੇ ਲੋਕੀ AI ਦੀਆਂ ਬਣਾਈਆਂ ਫੋਟੋਆਂ ਸ਼ੇਅਰ ਕਰੀ ਜਾਂਦੇ ਆ, ਥੱਲੇ ਵਾਹਿਗੁਰੂ ਵਾਹਿਗੁਰੂ ਲਿਖੀ ਜਾਂਦੇ, ਕੀ ਕਰੀਏ?
ਆ ਚੱਲੀ ਜਾਂਦਾ ਖਤਮ। ਹੂੰ ਉਹੋ ਜਿਹੇ ਅਸੀਂ ਹੋ ਗਏ ਆ, ਉਹੋ ਜਿਹੇ ਅਗਾਂਹ ਸਾਹਮਣੇ ਵਾਲੇ ਹੋ ਗਏ ਆ ਬਸ।
ਤੇ ਕਹਿਣ ਦਾ ਮਤਲਬ ਇਹ ਆ ਕਿ ਭਾਈ ਕੋਈ ਬੰਦਾ ਮਾਨਸਿਕ ਤੌਰ ਤੇ ਜਦੋਂ ਇੰਨਾ ਪਰੇਸ਼ਾਨ ਹੋਊਗਾ ਤਾਂ ਫਿਰ ਕੀ ਕਰੂਗਾ?
ਹੂੰ
ਤੁਹਾਡੇ ਹਾਰ ਪਾਊਗਾ।
ਹੂੰ ਜੀ।
ਜਦੋਂ ਤੁਸੀਂ ਕਿਸੇ ਬੰਦੇ ਦੇ ਬੱਚਿਆਂ ਨੂੰ ਨਹੀਂ ਛੱਡ ਰਹੇ ਤੇ ਫਿਰ ਉਹ ਤੁਹਾਨੂੰ ਛੱਡੂਗਾ?
ਹੂੰ ਬਿਲਕੁਲ।
ਤਾਂ ਉਹਨਾਂ ਨੇ ਨੋਟਿਸ ਭਿਜਵਾ ਦਿੱਤੇ ਨੇ, ਉਹ ਨੋਟਿਸ ਗਏ ਨੇ ਤੇ ਗਾਂਹ ਹੋ ਸਕਦਾ ਕਿ ਮੁਕੱਦਮਾ ਵੀ ਸ਼ੁਰੂ ਹੋ ਜਾਵੇ।
ਹੂੰ ਹੂੰ
ਤਾਂ ਕੀ ਖੱਟਿਆ? ਪਹਿਲੀ ਗੱਲ ਇਹ ਹੈ ਕਿ ਜੇ ਤੁਸੀਂ ਕਰ ਲਈ ਹੈ ਗਲਤੀ, ਤੁਹਾਨੂੰ ਅੱਗੇ ਆਉਣਾ ਚਾਹੀਦਾ, ਮਾਫੀ ਮੰਗੋ ਉਸ ਚੀਜ਼ 'ਚ ਕਿ ਹਾਂਜੀ ਬਈ ਆਹ ਗੱਲ ਹੈ, ਸਾਡੇ ਤੋਂ ਭੁਲੇਖੇ ਨਾਲ ਹੋ ਗਿਆ।
ਜੀ ਜੀ। ਬਿਲਕੁਲ। ਹੂੰ।
ਤੇ Harbhajan Mann ਇਹੋ ਜਿਹਾ ਬੰਦਾ ਮਾਫ ਵੀ ਕਰ ਦੂਗਾ, ਠੀਕ ਹੈ ਨਾ?
ਕਰ ਦੂਗਾ, ਬਿਲਕੁਲ। ਕੋਈ ਵੀ ਬੰਦਾ ਕਰ ਦਿੰਦਾ ਜੀ।
ਇਹੋ ਜਿਹਾ ਸ਼ਖਸ ਆ, ਉਹਨੇ ਕਰ ਵੀ ਦੇਣਾ ਵੀ ਚਲੋ ਕੋਈ ਗੱਲ ਨਹੀਂ, ਪਰ ਤੁਸੀਂ ਆਪਣੀ ਗਲਤੀ ਦਾ ਬਈ ਇਕਬਾਲ ਤੇ ਕਰੋਗੇ ਨਾ ਪਹਿਲਾਂ।
ਜੀ। ਹੂੰ। ਹੂੰ। ਮੰਨੋ ਤੇ ਸਹੀ ਤੁਸੀਂ।
ਤੋ ਇਹ ਮਤਲਬ ਕਿ ਜਿਹੜੀ ਚੀਜ਼, ਅੱਛਾ ਗਾਲਾਂ ਸਾਰੇ ਪੱਤਰਕਾਰਾਂ ਨੂੰ ਪੈਂਦੀਆਂ ਸਭ, ਕੋਈ ਹੈ ਕਿ ਨਹੀਂ, ਇਹ ਤਾਂ ਨਿਰਣਾ ਹੀ ਕਰਨਾ ਬਹੁਤ ਔਖਾ ਇਸ ਯੁੱਗ ਦੇ ਵਿੱਚ।
ਜੀ।
ਪਰ ਜਦੋਂ ਗਾਲਾਂ ਪੈਂਦੀਆਂ, ਗਾਲਾਂ ਸਾਨੂੰ ਸਾਰਿਆਂ ਨੂੰ ਪੈਂਦੀਆਂ, ਕਿਉਂਕਿ ਅਸੀਂ ਸਾਰੇ ਪੱਤਰਕਾਰਤਾ 'ਚ ਆ ਗਏ ਹੁਣ।
ਸਹੀ ਗੱਲ ਹੈ ਕਿ ਪੱਤਰਕਾਰ ਹੈ ਕੌਣ। ਜੀ। ਬਿਲਕੁਲ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ,
ਉਹ ਸਮੂਹ ਦਾ ਨਾਂ ਤੇ ਇੱਕ ਹੀ ਹੈ ਤੇ ਵਿੱਚ ਸਭ ਤਰ੍ਹਾਂ ਦੇ ਲੋਕ ਆ ਜਾਂਦੇ ਆ।
ਉਹ ਸਾਰੇ ਆ ਜਾਂਦੇ ਨੇ ਤੇ ਫਿਰ ਸਾਰਿਆਂ ਨੂੰ ਅਗਲੇ ਟਕਾ ਟਕਾ ਕੇ ਉਹ ਦਿਸ਼ਾਂਦੇ ਦਿੰਦੇ ਆ ਕਿ ਗੱਲਾਂ ਹੀ ਛੱਡ ਦਿਓ।
ਜੀ। ਹੂੰ।
ਸਾਰਿਆਂ ਨੂੰ ਸੁਣਨੀਆਂ ਪੈਂਦੀਆਂ, ਪਰ ਹਰਕਤਾਂ ਇਹ ਘਟੀਆ ਨੇ, ਮੇਰਾ ਇਹ ਮੰਨਣਾ।
ਜੀ।
ਚਾਹੇ ਲੀਡਰ ਹੈ ਯਾਰ ਕੋਈ, ਲੀਡਰ ਦੇ ਬੱਚਿਆਂ ਨੂੰ ਵੀ ਅਸੀਂ ਕਿਉਂ ਵਿੱਚ ਘੜੀਸੀਏ?
ਜੀ। ਅਗਲੇ ਦੀ ਨਿੱਜੀ ਜ਼ਿੰਦਗੀ ਨੂੰ ਪਾਸੇ ਲੈ ਕੇ ਚੱਲੋ।
ਨਿੱਜੀ ਜ਼ਿੰਦਗੀ ਨੂੰ ਪਾਸੇ ਰੱਖੋ। ਜੋ ਫਰਜ਼ ਕਰੋ ਮਾਨ ਸਾਹਿਬ ਹੈ, ਮਾਨ ਸਾਹਿਬ ਆਪਦੇ ਫੈਸਲੇ ਲੈਂਦੇ, ਉਹਨਾਂ ਦਾ ਤੁਸੀਂ ਵਿਸ਼ਲੇਸ਼ਣ ਕਰੋ, ਪੜਚੋਲ ਕਰੋ, ਠੀਕ ਹੈ ਨਾ ਜੀ, ਆਲੋਚਨਾ ਕਰੋ, ਜੋ ਮਰਜ਼ੀ ਕਰੋ।
ਜੀ। ਹੂੰ। ਜੀ ਜੀ। ਹੂੰ। ਹੂੰ ਹੂੰ।
ਅਸੀਂ ਕਿਸੇ ਦੇ ਬੱਚਿਆਂ ਤੱਕ ਕਿਉਂ ਪਹੁੰਚ ਗਏ ਜੀ?
ਜੀ।
ਠੀਕ ਹੈ ਨਾ?
ਬਿਲਕੁਲ।
ਮੰਨ ਲਓ ਕੋਈ ਮਾਨ ਸਾਹਿਬ ਹੈ, ਕੋਈ ਸਿੰਗਰ ਹੈ, ਕੋਈ ਆ, ਜਦੋਂ ਤੱਕ ਕੋਈ ਗਲਤ ਨਹੀਂ ਕਰਦਾ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਜਾ ਕੇ ਐਵੇਂ ਕਿਸੇ ਨੂੰ ਤੰਗ ਕਰੀਏ।
ਕੋਈ ਵੀ ਹੈ, ਕੋਈ ਕਿਸੇ ਵੀ ਫੀਲਡ ਦਾ ਬੰਦਾ ਚਾਹੇ ਉਹ। ਹੂੰ।
ਤਾਂ Harbhajan Mann ਨੇ ਜਿਹੜਾ ਇਹ ਕਦਮ ਚੁੱਕਿਆ ਹੈ, Harbhajan Mann ਜੇਰੇ ਵਾਲਾ ਬੰਦਾ, ਪਿਛਲੇ ਸਮੇਂ 'ਚ ਹੋਇਆ ਕੀ ਸੀਗਾ ਕਿ ਇੱਕ ਫਿਲਮ ਇਹਨਾਂ ਨੇ ਬਣਾਈ ਸੀ ਤੇ ਉਹਦੇ ਲੈਣ ਦੇਣ ਦਾ ਰੌਲਾ ਪੈ ਗਿਆ ਸੀ, ਤੁਹਾਨੂੰ ਯਾਦ ਹੋਣਾ।
ਹੂੰ। ਹੂੰ।
ਚਲੋ ਦਾਅਵੇ ਹੁੰਦੇ ਆ, ਫਿਲਮ ਇੰਡਸਟਰੀ 'ਚ ਇਸ ਤਰ੍ਹਾਂ ਦੇ ਰੌਲੇ ਆਮ ਹੈ।
ਜੀ। ਚੱਲਦੇ ਰਹਿੰਦੇ ਆ ਜੀ।
ਤਾਂ Harbhajan Mann ਨੇ ਬਾ ਅਦਬ ਆਪਣੀ ਗੱਲ ਰੱਖੀ ਸੀਗੀ, ਠੀਕ ਹੈ ਨਾ ਜੀ, ਸਾਰਿਆਂ ਦੇ ਵਿੱਚ ਮੀਡੀਆ 'ਚ ਗੱਲ ਰੱਖੀ ਸੀਗੀ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਚੀਜ਼ ਹੈ ਕਿ ਗਲਤੀ ਹੋਈ ਹੈ, ਪਰ ਹੁਣ ਉਹ ਮਤਲਬ ਕਿ ਮੰਨਦੇ ਆ ਕਿ ਨਹੀਂ ਮੰਨਦੇ ਉਹਨਾਂ ਤੇ ਨਿਰਭਰ ਕਰਦਾ ਹੈ।
ਹੂੰ। ਜੀ ਜੀ ਜੀ।
ਤੇ ਇਸ ਕਰਕੇ Harbhajan Mann ਹੋਰਾਂ ਨੇ ਜੇ ਕਦਮ ਚੁੱਕਿਆ ਨਾ, ਠੀਕ ਹੈ ਜੀ, ਤਾਂ ਇਹ ਕਦਮ ਇਸੇ ਕਰਕੇ ਚੁੱਕਿਆ ਕਿਉਂਕਿ ਅੱਗੇ ਉਹਨਾਂ ਨੇ ਆਪਦੀ ਸਫਾਈ ਦਿੱਤੀ, ਆਪਦੀ ਗੱਲ ਰੱਖੀ, ਗੱਲ ਖਤਮ ਹੋ ਗਈ।
ਹੂੰ। ਜੀ। ਹੂੰ।
ਤਾਂ ਹੁਣ ਜੇ ਉਹ ਇਸ ਪੱਧਰ ਤੇ ਜਾ ਕੇ ਕਾਰਵਾਈ ਤੇ ਉਤਰੇ ਆ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਮਾਨਸਿਕ ਪੀੜਾ ਹੈ, ਠੀਕ ਹੈ ਨਾ ਜੀ।
ਪੀੜਾ ਹੈ, ਬਿਲਕੁਲ। ਹੁੰਦਾ ਜੀ, ਤੁਸੀਂ ਬੱਚੇ ਤੁਹਾਡੇ ਜਾਨ ਤੋਂ ਪਿਆਰੇ ਹੁੰਦੇ ਆ ਜੀ ਤੁਸੀਂ।
ਤੇ ਦੂਜੀ ਗੱਲ, ਮੇਰੀ ਗੱਲ ਸੁਣੋ ਵੀ ਕਿਸੇ ਦਾ ਬੱਚਾ ਚਾਹੇ ਮੇਰੀ ਨਹੀਂ ਬਣਦੀ ਉਹਦੇ ਨਾਲ, ਉਹ ਮੇਮ ਵਿਆਹ ਕੇ ਲਿਆਉਂਦਾ ਹੈ ਜਾਂ ਅਫਰੀਕਨ ਵਿਆਹ ਕੇ ਲਿਆਉਂਦਾ ਹੈ ਜਾਂ ਕਰਵਾ ਲੈਂਦੀ ਆ ਕੋਈ ਉਹਨਾਂ ਦੀ ਬੱਚੀ, ਮੇਰਾ ਕੀ ਢਿੱਡ ਦੁਖਦਾ ਬਈ?
ਹੂੰ। ਜੀ। ਹੂੰ। ਹੂੰ। ਬਿਲਕੁਲ, ਉਹਦੀ ਲਾਈਫ ਹੈ, ਉਹਦੀ ਜ਼ਿੰਦਗੀ।
ਉਹਦੀ ਲਾਈਫ ਹੈ, ਉਹਨਾਂ ਨੇ ਆਪਦਾ ਹਿਸਾਬ ਕਿਤਾਬ, ਆਪਦਾ ਘਰ-ਬਾਰ ਦੇਖਣਾ ਜੀ, ਠੀਕ ਹੈ।
ਹੂੰ। ਜੀ।
ਇੱਥੇ ਸਾਡਾ ਕੰਮ ਹੀ ਇਹ ਬਣ ਗਿਆ ਸਾਹਿਬ, ਅਸੀਂ ਮਤਲਬ ਕਿ ਠੇਕਾ ਲੈ ਲਿਆ
ਹੂੰ।
ਸਾਡੀ ਨਸਲ ਚੇਂਜ ਹੋ ਰਹੀ ਹੈ ਜੀ, ਫਲਾਂ ਹੋ ਰਿਹਾ, ਫਲਾਂ ਹੋ ਰਿਹਾ।
ਕੰਧਾਂ ਦੇ ਉੱਤੋਂ ਦੀ ਝਾਕਣ ਦੀ ਆਦਤ ਹੈ।
ਮਤਲਬ ਕਿ ਇਹ ਝਾਕਣੀ ਆ ਸਿੱਧੀ, ਮੈਂ ਤੁਹਾਨੂੰ ਦੱਸਾਂ, ਨਿੱਜੀ ਜ਼ਿੰਦਗੀ 'ਚ ਨਾ ਇਹ ਝਾਕਣੀ ਆ ਕਿ ਜੇ ਤੇ ਗੋਰੀ ਵਿਆਹ ਲਿਆਵੇ, ਫਿਰ ਕਹਿਣਗੇ ਕਿ ਮੇਮ ਇਸ਼ਕ 'ਚ ਅੰਨੀ ਹੋਈ ਸੱਤ ਸਮੁੰਦਰੋਂ ਪਾਰ ਆ ਗਈ।
ਹੂੰ। ਹੂੰ। ਹੂੰ।
ਤੇ ਜੇ ਕੁੜੀ ਮੰਨ ਲਓ ਆਪਣੀ ਪਸੰਦ ਦਾ ਕਰ ਲਵੇ ਤੇ ਫਿਰ ਗਸ਼ੀ ਪੈਂਦੀ ਆ।
ਜੀ। ਹੂੰ।
ਤਾਂ ਇੱਜ਼ਤ ਤੇ ਜਿਹੜੀ ਆ ਕੁੜੀ ਤੇ ਥੋਪੀ ਆ ਸਾਰੀ, ਅਸੀਂ ਵੀ ਠੇਕਾ ਕੁੜੀ ਨੇ ਲੈ ਰੱਖਿਆ ਤੁਹਾਡੀ ਇੱਜ਼ਤ ਦਾ ਬਈ।
ਬਿਲਕੁਲ। ਹੂੰ। ਕੁੜੀ ਨੇ ਲਿਆ ਹੋਇਆ ਜੀ।
ਤੇ ਮਤਲਬ ਕਿ ਆਪ ਦੀ ਇੱਜ਼ਤ ਵੀ ਤੁਸੀਂ ਜਿਹੜੀ ਹੈ ਨਾ ਉਹ ਮਤਲਬ ਕਿ ਇਸ ਤਰ੍ਹਾਂ ਦੀ ਬਣਾਈ ਹੋਈ ਹੈ ਕਿ ਆਪਦੇ ਆਪ ਤੇ ਕੰਮ ਕਰਨ ਦੀ ਥਾਂ ਤੇ, ਇਹ ਆਦਤ ਵੀ ਬਣੀ ਹੋਈ ਆ, ਆਪਦੇ ਆਪ ਤੇ ਕੰਮ ਕਰਨ ਦੀ ਥਾਂ ਤੇ ਲੋਕ ਕੀ ਕਰਦੇ ਉਹਦੇ 'ਚ ਜ਼ਿਆਦਾ ਇੰਟਰਸਟ ਹੈ।
ਹੂੰ। ਜੀ। ਬਿਲਕੁਲ ਬਿਲਕੁਲ।
ਇਹ ਫਿਤਰਤ ਹੈ, ਮਾਫ ਕਰਨਾ ਹੁਣ ਇਸ ਵੇਲੇ ਸੁਭਾਅ ਦੀ ਜੇ ਗੱਲ ਕਰੀਏ ਤਾਂ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਸੁਭਾਅ ਬਹੁਤ ਆਮ ਆ।
ਹੂੰ। ਜੀ ਜੀ। ਉਹ ਕਹਿੰਦੇ ਹੁੰਦੇ ਨਾ ਵੀ ਆਪਦੇ ਦੁੱਖ ਤੋਂ ਲੋਕ ਓਨੇ ਦੁਖੀ ਨਹੀਂ ਹੁੰਦੇ, ਦੂਜੇ ਦੀ ਖੁਸ਼ੀ ਵੇਖ ਕੇ ਸੜੀ ਜਾਣਗੇ, ਦੂਜੇ ਦਾ ਕੰਮ ਵੇਖ ਕੇ, ਤਰੱਕੀ ਵੇਖ ਕੇ ਉਹਦੇ 'ਚ ਜ਼ਿਆਦਾ ਧਿਆਨ ਹੁੰਦਾ, ਫਲਾਣੇ ਨੇ ਕੀ ਲੈ ਲਿਆ, ਕੀ ਵੇਚਤਾ, ਕੀ ਬਣਾ ਲਿਆ, ਆਪ ਦਾ ਨਹੀਂ ਧਿਆਨ ਹੁੰਦਾ।
ਹਾਂ ਬਿਲਕੁਲ ਗੱਲ ਤੁਹਾਡੀ ਦਰੁਸਤ ਆ। ਤੇ ਮੇਰੇ ਖਿਆਲ ਦੇ ਨਾਲ ਸਾਨੂੰ ਆਪਦੇ ਘਰ ਨੂੰ ਦੇਖਣਾ ਚਾਹੀਦਾ, ਆਪਦੇ ਬੱਚਿਆਂ ਨੂੰ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ, ਸਮਾਜ ਨੂੰ ਜਿਹੋ ਜਿਹਾ ਦੇਖਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਉੱਦਾਂ ਦਾ ਬਣਾ ਦਿਓ, ਤਾਂ ਸਮਝ ਲਓ ਇਹ ਸਭ ਤੋਂ ਬਿਹਤਰੀਨ ਤੁਹਾਡਾ ਯੋਗਦਾਨ ਆ ਕਿ ਜਿਸ ਤਰ੍ਹਾਂ ਤੁਸੀਂ ਕਿਸੇ ਸਮਾਜ ਦੀ ਕਲਪਨਾ ਕਰਦੇ ਹੋ, ਤਸੱਵਰ ਕਰਦੇ ਹੋ, ਤਾਂ ਵੈਸਾ ਆਪਣੇ ਘਰ ਦਾ ਮਾਹੌਲ ਬਣਾ ਦਿਓ।
ਜੀ। ਹੂੰ। ਬਣਾਓ, ਬਿਲਕੁਲ। ਜੀ, ਸੱਚਮੁੱਚ। ਹੂੰ। ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹ ਹੈ ਕਿਉਂਕਿ ਸਾਰੇ ਸਮਾਜ ਨੂੰ ਤੁਸੀਂ ਨਹੀਂ ਬਦਲ ਸਕਦੇ।
ਬਿਲਕੁਲ। ਚੈਰਿਟੀ ਬਿਗਿਨਸ ਐਟ ਹੋਮ, ਆਪਣੇ ਆਪ ਤੋਂ ਸ਼ੁਰੂ ਹੁੰਦਾ ਜਦੋਂ ਵੀ ਤੁਸੀਂ ਸ਼ੁਰੂ ਕਰਦੇ ਹੋ।
ਦੇਖੋ ਇਹ ਚੀਜ਼ ਸਾਫ਼ ਹੈ, ਇੱਥੇ ਵੱਡੇ ਵੱਡੇ ਜ਼ੋਰ ਲਾ ਕੇ ਇੱਥੇ ਮੁੜ ਕੇ ਇੱਥੇ ਆ ਗਏ ਕਿ ਭਾਈ ਆਪਦੇ ਆਪ ਨੂੰ ਸੰਭਾਲੋ ਯਾਰ, ਠੀਕ ਹੈ ਨਾ, ਸਾਡੇ ਹਿਸਾਬ ਨਾਲ ਦੁਨੀਆ ਨਹੀਂ ਚੱਲਣੀ।
ਹੂੰ ਹੂੰ। ਜੀ ਬਿਲਕੁਲ। ਜੀ ਮਿੰਟੂ ਜੀ, ਬਿਲਕੁਲ ਜੀ। ਸੁਖਮਨ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਇਸ 'ਤੇ ਸਖਤ ਐਕਸ਼ਨ ਹੋਣਾ ਚਾਹੀਦਾ, ਕਹਿੰਦੇ ਤਾਂ ਕਿ ਅੱਗੇ ਤੋਂ ਕੋਈ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਖਬਰ ਨਾ ਫੈਲਾਵੇ। ਖੈਰ ਇਹ ਵੀ ਗੱਲ ਸਹੀ ਹੈ ਕਿ ਚਲੋ ਮੌਕੇ ਮੌਕੇ 'ਤੇ ਸਾਰੀਆਂ ਚੀਜ਼ਾਂ ਨੂੰ ਭਾਈ ਲੋੜ ਹੁੰਦੀ ਆ, ਕਿਸੇ ਵੀ ਚੀਜ਼ ਨੂੰ ਬਹੁਤ ਜ਼ਿਆਦਾ ਆਪਾਂ ਖੁੱਲ੍ਹਾ ਛੱਡ ਦਿੰਦੇ ਹਾਂ ਅਤੇ ਕਈ ਵਾਰੀ ਉਹ ਨੁਕਸਾਨਦਾਇਕ ਹੁੰਦੀ ਹੈ। ਗੁਰਚਰਨ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਪੰਜਾਬੀ ਭਾਸ਼ਾ ਦੇ ਵਿੱਚ ਤੁਸੀਂ ਆਪਦੇ ਜਿਹੜੇ ਕਮੈਂਟ ਭੇਜਿਆ ਕਰੋ। ਚਲੋ ਚੰਗੀ ਗੱਲ ਹੈ ਜੀ, ਪੰਜਾਬੀ ਦੇ ਵਿੱਚ ਤੁਸੀਂ ਕਮੈਂਟ ਭੇਜੋਗੇ ਤਾਂ ਹੋਰ ਵੀ ਚੰਗਾ ਲੱਗਦਾ ਹੈ। ਜਸਤਾਰ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਜਗਤਾਰ ਸਿੰਘ ਜੀ ਮਿਹਰਬਾਨੀ ਬਹੁਤ ਬਹੁਤ ਜੀ। ਰਤਨਜੋਤ ਸੰਧੂ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਅਤੇ ਉੱਧਰ ਹਾਂਜੀ ਇਹ ਬੀਬੀ ਭਰਾਜ ਬਾਰੇ ਵੀ ਗੱਲਬਾਤ ਹੋ ਚੁੱਕੀ ਹੈ, ਬਲਕਾਰ ਸਿੰਘ ਸਿੱਧੂ ਹੋਰਾਂ 'ਤੇ ਵੀ ਗੱਲਬਾਤ ਹੋ ਚੁੱਕੀ ਹੈ ਜੀ ਪਹਿਲਾਂ। ਜਿਹੜੇ ਦੋਸਤ ਲੇਟ ਜੁੜੇ ਨੇ ਉਹ ਥੋੜ੍ਹਾ ਜਿਹਾ ਪਹਿਲਾਂ ਤੋਂ ਵੀ ਸੁਣ ਸਕਦੇ ਨੇ ਪ੍ਰੋਗਰਾਮ ਨੂੰ ਸ਼ੁਰੂ ਤੋਂ।
ਇੱਕ ਨਾ ਕਮੈਂਟ ਬੜਾ ਖੂਬਸੂਰਤ ਆਇਆ ਸਤਨਾਮ ਪਾਲੀਆ ਜੀ ਦਾ, ਤੇ ਉਹਨਾਂ ਦਾ ਪਿੰਡ ਹੈ ਸ਼ਾਇਦ ਮੱਲੇਵਾਲ ਕੋਈ, ਤੇ ਉੱਥੇ ਕੋਈ NRI ਆ, ਸ਼ਾਇਦ ਸਰਪੰਚ ਦਾ ਮੁੰਡਾ ਹੈ, ਤਾਂ ਉਸਨੇ ਬੱਚਿਆਂ ਵਾਸਤੇ ਵੈਨ ਲਾਈ ਆ।
ਜੀ। ਹੂੰ ਹੂੰ। ਕਿਆ ਬਾਤ।
ਭਾਦਸੋ ਬਲਾਕ 2 ਹੈ ਜਿਹੜਾ, ਸ਼ਾਇਦ ਉਹਦਾ ਇਹ ਪਿੰਡ ਹੈ ਜਾਂ ਸਕੂਲ ਹੈ ਜਿਹੜਾ, ਤਾਂ ਉਹਦੇ ਵਿੱਚ ਇਹ ਉਹਨਾਂ ਨੇ ਸੇਵਾ ਕੀਤੀ ਆ ਤੇ ਬੜਾ ਬਈ ਸ਼ਾਨਦਾਰ ਕੰਮ ਆ ਸਰਕਾਰੀ ਸਕੂਲ ਵਾਸਤੇ।
ਹੂੰ। ਸੋਹਣੀ ਗੱਲ ਹੈ ਜੀ। ਜੀ, ਇਹੋ ਜਿਹੀਆਂ ਗੱਲਾਂ ਵੀ ਹੋਣੀਆਂ ਚਾਹੀਦੀਆਂ ਨੇ, ਜਦੋਂ ਅਸੀਂ ਨਿਖਤ ਨਿਗੇਧੀਆਂ ਕਰਦੇ ਹਾਂ ਤਾਂ ਇਹੋ ਜਿਹੀਆਂ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ।
ਨਹੀਂ ਹੁੰਦੀਆਂ ਨੇ, ਹਾਂ ਬਿਲਕੁਲ ਬਿਲਕੁਲ ਇਹੋ ਜਿਹੇ ਲੋਕ ਹੈਗੇ ਆ। ਸੋ ਬਾਈ ਸਲਾਮ ਆ ਉਸ ਗੱਭਰੂ ਨੂੰ, ਮੁੰਡੇ ਨੂੰ।
ਹੂੰ। ਜੀ ਜੀ ਬੇਸ਼ੱਕ।
ਤੇ ਦੂਜੀ ਗੱਲ ਇਹ ਹੈ ਕਿ ਕਈ ਵਾਰ ਕੀ ਹੁੰਦਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਦੂਜੇ ਨੂੰ ਪ੍ਰੇਰਨਾ ਦੇ ਦਿੰਦੀਆਂ ਕਿ ਕੋਈ ਹੋਰ NRI ਹੋ ਸਕਦਾ ਕਿ ਉਹ ਆਪਣੇ ਪਿੰਡ ਦੇ ਸਕੂਲ ਨੂੰ ਕੋਈ ਇਸ ਤਰ੍ਹਾਂ ਦੀ ਸਹੂਲੀਅਤ ਦੇ ਦੇਵੇ।
ਹੂੰ। ਜੀ ਜੀ ਜਗਤਾਰ ਜੀ, ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਮਿਹਰਬਾਨੀ। ਦੇਵਕਰਨ ਸ਼ਰਮਾ ਜੀ, ਦੇਵਕਾਂਤ ਸ਼ਰਮਾ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।